ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਆਖਰਕਾਰ ਅੱਜ ਮਨਪ੍ਰੀਤ ਇਆਲੀ ਸਾਹਿਬ ਦਾ ਦਰਦ ਜਿਹੜਾ ਉਹ ਛਲਕਿਆ। ਉਹਨਾਂ ਨੇ ਆਪਣੀ ਫੇਸਬੁੱਕ ਪੋਸਟ ਦੇ ਉੱਤੇ ਇੱਕ ਜਿਹੜਾ ਸੰਦੇਸ਼ ਜਾਰੀ ਕੀਤਾ, ਜਿਹਦੇ ਵਿੱਚ ਉਹ ਲਿਖਦੇ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਜਿਹੜੀ ਭਰਤੀ ਕਮੇਟੀ ਹੈ ਉਹ ਆਪਣਾ ਕੰਮ ਬਖੂਬ ਕਰ ਰਹੀ ਹੈ, ਉਹ ਲੋਕਾਂ ਤੱਕ ਪਹੁੰਚ ਕਰ ਰਹੇ ਆ, ਜਿਹਦੀ ਅਗਵਾਈ ਮਨਪ੍ਰੀਤ ਇਆਲੀ ਵੀ ਨੇ, ਜਥੇਦਾਰ ਇਕਬਾਲ ਸਿੰਘ ਝੁੰਦਾ ਨੇ, ਸੰਤਾ ਸਿੰਘ ਉਮੈਦਪੁਰੀ ਨੇ। ਪਰ ਕਹਿੰਦੇ ਇਸ ਭਰਤੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਹੁਣ ਇਸ ਪੂਰੇ ਜਿਹੜਾ ਉਹਨਾਂ ਨੇ ਪੋਸਟ ਪਾਈ ਆ ਫੇਸਬੁੱਕ ਤੇ, ਉਹਦੇ 'ਚ ਅਹਿਮ ਲਾਈਨ ਇਹੀ ਆ ਵੀ ਭਰਤੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਪਰ ਬਾਵਜੂਦ ਇਸ ਦੇ ਮਨਪ੍ਰੀਤ ਇਆਲੀ ਅੱਗੋਂ ਇਹ ਲਿਖਦੇ ਆ ਬਈ ਅਸੀਂ ਆਉਣ ਵਾਲੀ 10 ਮਈ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਭਰਵਾਂ ਇਕੱਠ, ਇੱਕ ਭਰਵੀਂ ਮੀਟਿੰਗ ਰੱਖੀ ਹੈ। ਹੁਣ ਮੈਨੂੰ ਲੱਗਦਾ ਹੈ ਵੀ ਇਹ ਉਸ ਸੰਦਰਭ ਦੇ ਵਿੱਚ ਪੋਸਟ ਪਾਈ ਗਈ ਹੈ। ਪਿਛਲੇ ਦਿਨੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਭਰਤੀ ਕਮੇਟੀ ਦੇ ਮੈਂਬਰਾਂ ਨੇ ਇਕੱਤਰਿਤ ਹੋਣਾ ਸੀਗਾ ਤਾਂ ਖਬਰਾਂ ਮਿਲੀਆਂ ਵੀ ਉੱਥੋਂ ਦੇ ਮੀਟਿੰਗ ਹਾਲ ਨੂੰ ਜਿਹੜਾ ਉਹ ਤਾਲਾ ਲਾ ਦਿੱਤਾ ਗਿਆ ਤੇ ਬਾਹਰ ਇੱਕ ਟਰੈਕਟਰ ਖੜਾ ਕਰ ਦਿੱਤਾ ਗਿਆ। ਸ਼ਾਇਦ ਇਸੇ ਦੇ ਚੱਲਦਿਆਂ ਇਹ ਜਿਹੜੀ ਮੀਟਿੰਗ ਹੈ ਇਹ ਦੁਬਾਰਾ ਸ਼ਡਿਊਲ ਕੀਤੀ ਗਈ ਹੋਵੇ, ਰੀਸ਼ਡਿਊਲ ਕੀਤੀ ਗਈ ਹੋਵੇ। ਤੇ ਮਨਪ੍ਰੀਤ ਇਆਲੀ ਨੇ ਇਹ ਜਿਹੜੀਆਂ ਲਾਈਨਾਂ ਲਿਖੀਆਂ, ਜਿਹੜਾ ਫੇਸਬੁੱਕ ਪੋਸਟ ਪਾਈ, ਇਹਦੇ ਨਾਲ ਇੱਕ ਗੱਲ ਤਾਂ ਡੱਲਾ ਸਾਹਿਬ ਜ਼ਾਹਰ ਕਰ ਦਿੱਤੀ ਉਹਨਾਂ ਨੇ ਕਿ ਭਰਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਬੜਾ ਅਹਿਮ ਸਵਾਲ ਹੈ, ਇਤੋਂ ਹੀ ਆਪਾਂ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵੀ ਭਰਤੀ ਨੂੰ ਰੋਕਣ ਦਾ ਮਕਸਦ ਕੀ ਹੋ ਸਕਦਾ। ਭਰਤੀ ਤਾਂ ਫੇਰ ਆਪਾਂ ਬਹੁਤ ਵਾਰੀ ਗੱਲ ਕੀਤੀ ਵੀ akali dal ਦੀ ਹੋ ਰਹੀ ਹੈ।
ਦੇਖੋ ਸੰਦੀਪ ਜੀ, ਇਹ ਗੱਲ ਬੜੇ ਤਕਨੀਕੀ ਤੌਰ ਤੇ ਸਮਝਣ ਦੀ ਲੋੜ ਹੈ। ਜਿਹੜੀ ਕੁਝ ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਵਿਖੇ ਮੀਟਿੰਗ ਰੱਖੀ ਗਈ ਸੀ, ਸਾਨੂੰ ਪਤਾ ਹੈ, ਇਹ ਖਬਰਾਂ ਆਈਆਂ, ਇਲਜ਼ਾਮ ਆਏ ਕਿ ਤਾਲਾ ਲਾ ਦਿੱਤਾ ਗਿਆ ਮੀਟਿੰਗ ਹਾਲ ਨੂੰ ਔਰ ਬਾਹਰ ਹਰੇ ਰੰਗ ਦਾ ਇੱਕ ਟਰੈਕਟਰ ਖੜਾ ਕਰ ਦਿੱਤਾ ਗਿਆ। ਹਾਲਾਂਕਿ ਉਸ ਤੋਂ ਬਾਅਦ ਜਿਹੜੇ ਉਸ ਮੀਟਿੰਗ ਹਾਲ ਦੀ ਮਨਜ਼ੂਰੀ ਦੇਣ ਲਈ ਸੰਬੰਧਿਤ ਧਿਰ ਸੀ, ਉਹਨਾਂ ਵੱਲੋਂ ਇੱਕ ਬਿਆਨ ਮੈਂ ਇੱਕ ਅਖਬਾਰ 'ਚ ਵੀ ਪੜ੍ਹਿਆ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਅਸੀਂ ਮਨਜ਼ੂਰੀ ਹੀ ਨਹੀਂ ਦਿੱਤੀ ਸੀ। ਸੋ ਜਿਹੜੇ ਮੀਟਿੰਗ ਹਾਲ ਦੀ ਮਨਜ਼ੂਰੀ ਲੈਣ ਦਾ ਦਾਅਵਾ ਕੀਤਾ ਜਾ ਰਿਹਾ ਸੀ ਇੱਕ ਧਿਰ ਵੱਲੋਂ, ਤੇ ਦੂਜੀ ਧਿਰ ਦਾ ਕਹਿਣਾ ਸੀ ਜਿਹੜੇ ਪ੍ਰਬੰਧਕ ਨੇ ਕਿ ਮੀਟਿੰਗ ਹਾਲ ਦੀ ਮਨਜ਼ੂਰੀ ਨਹੀਂ ਦਿੱਤੀ ਗਈ। ਸੋ ਇਹ ਗੱਲ ਵਿੱਚ ਵਿਚਾਲੇ ਉਲਝ ਗਈ ਸੀ। ਪਰ ਸੰਦੀਪ ਜੀ, ਇਹ ਮੁੱਦਾ ਬਹੁਤ ਵੱਡਾ ਬਣ ਗਿਆ ਸੀ।
ਪਰ ਡੱਲਾ ਸਾਹਿਬ, ਇਹਦੇ ਵਿੱਚ ਮੈਨੂੰ ਯਾਦ ਆ ਇਹ ਕਹਿ ਰਹੇ ਸੀ ਅਸੀਂ ਕੋਈ ਭੇਟਾ ਪਰਚੀ ਵੀ ਕਟਾਈ ਆ, ਕੁਝ ਪੈਸੇ ਦੀ ਰਸੀਦ ਵੀ ਕਟਾਈ ਸੀ।
ਇਹ ਦਾਅਵੇ ਇਸ ਪੱਖ ਵੱਲੋਂ ਕੀਤੇ ਜਾ ਰਹੇ ਸੀ, ਪਰ ਉਹਨਾਂ ਵੱਲੋਂ ਕਿਹਾ ਗਿਆ ਕਿ ਮਨਜ਼ੂਰੀ ਨਹੀਂ ਦਿੱਤੀ ਗਈ। ਦੇਖੋ, ਹੁਣ ਇਹ ਮਾਮਲਾ ਤਾਂ ਤਕਨੀਕੀ ਬਣ ਗਿਆ। ਹੁਣ ਇਹ ਤਾਂ ਅਗਰ ਕੋਈ ਜਾਂਚ ਹੋਵੇ ਫੇਰ ਪਤਾ ਲੱਗੂਗਾ ਵੀ ਕੀ ਮਨਜ਼ੂਰੀ ਦਿੱਤੀ ਗਈ ਸੀ ਜਾਂ ਮਨਜ਼ੂਰੀ ਸੱਚਮੁੱਚ ਨਹੀਂ ਦਿੱਤੀ ਗਈ। ਉਹਨਾਂ ਵੱਲੋਂ ਜੇ ਕੋਈ ਭੇਟਾ ਦਿੱਤੀ ਗਈ ਤੇ ਉਹਨਾਂ ਨੂੰ ਵੀ ਆਪਣੀ ਰਸੀਦ ਵਗੈਰਾ ਉਹ ਸਾਰਵਜਨਿਕ ਕਰ ਦੇਣੀ ਚਾਹੀਦੀ ਹੈ, ਕਿਉਂਕਿ ਰਸੀਦ ਤਾਂ ਮਿਲਦੀ ਹੈ। ਚਲੋ, ਇਹਦੇ ਨਾਲ ਨਾਲ ਹਾਲਾਂਕਿ ਉਸ ਤੋਂ ਬਾਅਦ ਉਸ ਦਿਨ ਜਿਹੜੇ ਆਗੂ ਸੀਗੇ, ਜਿਹਦੇ ਵਿੱਚ ਇਕਬਾਲ ਸਿੰਘ ਝੁੰਦਾ ਸੀ, ਸੰਤਾ ਸਿੰਘ ਮਹਿਤਪੁਰੀ ਸੀ, ਪੰਜ ਮੈਂਬਰੀ ਕਮੇਟੀ ਦੇ ਆਗੂ ਸੀ, ਉਹਨਾਂ ਨੇ ਉਸ ਤੋਂ ਬਾਅਦ ਇੱਕ ਵੱਖਰੀ ਮੀਟਿੰਗ ਕੀਤੀ ਸੀ ਜਿਹਦੇ ਵਿੱਚ ਭਰਵਾਂ ਇਕੱਠ ਸੀ। ਔਰ ਇਹ ਕਿਹਾ ਜਾ ਰਿਹਾ ਕਿ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੈ, ਜਿਸ ਤਰ੍ਹਾਂ ਨਾਲ ਭਰਤੀ ਹੋ ਰਹੀ ਹੈ, ਹੁਣ ਉਸ ਭਰਤੀ ਨੂੰ ਜ਼ਿਆਦਾ ਅੱਗੇ ਨਾ ਵਧਣ ਦਿੱਤਾ ਜਾਵੇ। ਇਲਜ਼ਾਮ ਲੱਗ ਰਹੇ ਨੇ ਦੂਜੇ ਧੜੇ ਤੇ ਕਿ ਦੂਜਾ ਧੜਾ ਜੋ ਕੁਝ ਉਹਨਾਂ ਦੇ ਪ੍ਰਬੰਧ 'ਚ ਹੈ, ਉਹਨਾਂ ਦੇ ਹੱਥ 'ਚ ਹੈ, ਉਹ ਮਨਜ਼ੂਰੀ ਦੇਣ 'ਚ ਆਨਾਕਾਨੀ ਕਰ ਰਹੇ ਨੇ। ਸੋ ਇਹਨੂੰ ਇੱਕ ਮੁੱਦਾ ਬਣਾ ਲਿਆ ਗਿਆ। ਪੰਜ ਮੈਂਬਰੀ ਕਮੇਟੀ ਦੇ ਬਹੁਤ ਸਾਰੇ ਜਿਹੜੇ ਭਰਤੀ ਕਰਨ ਵਾਲੇ ਲੀਡਰ ਨੇ, ਪੰਜ ਮੈਂਬਰੀ ਕਮੇਟੀ ਤਾਂ ਚਲੋ ਉਹਨਾਂ ਸਾਰੇ ਲੋਕਾਂ ਦੇ ਨਾਲ ਹੀ ਹੈ। ਸੋ ਇਹ ਹੁਣ ਜਿਹੜਾ ਇੱਕ ਤਰੀਕੇ ਨਾਲ 10 ਤਰੀਕ ਦਾ ਪ੍ਰੋਗਰਾਮ ਹੈ, ਇੱਕ ਤਰੀਕੇ ਨਾਲ ਇਹ ਸ਼ਕਤੀ ਪ੍ਰਦਰਸ਼ਨ ਹੋਏਗਾ। ਉਸ ਦਿਨ ਉੱਥੇ ਬਹੁਤ ਸਾਰੇ ਜਿਹੜੇ ਲੀਡਰ ਮੌਜੂਦ ਸੀ, ਉਹਨਾਂ ਨੇ ਕਿਹਾ ਕਿ ਅਸੀਂ 10 ਤਰੀਕ ਨੂੰ ਵੱਡਾ ਇੱਕ ਤਰੀਕੇ ਨਾਲ ਰੋਸ ਕਰਾਂਗੇ। ਸੋ ਇਹ ਹੁਣ ਸ਼ਕਤੀ ਪ੍ਰਦਰਸ਼ਨ ਇੱਕ ਤਰੀਕੇ ਨਾਲ ਉੱਥੇ ਕੀਤਾ ਜਾਣਾ ਹੈ, ਰੋਸ ਵੀ ਵਿਖਾਇਆ ਜਾਣਾ ਹੈ ਕਿ ਇਸ ਤਰੀਕੇ ਨਾਲ ਗੁਰੂ ਘਰਾਂ ਨਾਲ ਸੰਬੰਧਿਤ ਜਿਹੜੇ ਮੀਟਿੰਗ ਹਾਲ ਨੇ ਉਹ ਸਾਰਿਆਂ ਦੇ ਸਾਂਝੇ ਨੇ, ਉਹ ਬਿਨਾਂ ਕਿਸੇ ਪੱਖਪਾਤ ਤੋਂ ਸਾਰਿਆਂ ਨੂੰ ਮਿਲਣੇ ਚਾਹੀਦੇ ਨੇ। ਹੁਣ ਉਸ ਧਿਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਮਨਜ਼ੂਰੀ ਨਹੀਂ ਦਿੱਤੀ ਸੀ। ਅਗਰ ਮਨਜ਼ੂਰੀ ਨਹੀਂ ਦਿੱਤੀ ਤੇ ਉਹਦੇ ਪਿੱਛੇ ਕੀ ਕੋਈ ਠੋਸ ਕਾਰਨ ਹੈ? ਕੀ ਕੋਈ ਉੱਥੇ ਮੁਰੰਮਤ ਦਾ ਕੰਮ ਚੱਲ ਰਿਹਾ ਸੀ, ਅੰਦਰ ਮਿਸਤਰੀ ਲੱਗੇ ਹੋਏ ਸੀ, ਕਿਸੇ ਹੋਰ ਦੀ ਬੁਕਿੰਗ ਸੀ? ਸੋ ਬਹੁਤ ਸਾਰੇ ਸਵਾਲ ਨਾਲ ਦੀ ਨਾਲ ਖੜੇ ਹੁੰਦੇ ਨੇ। ਪਰ ਸੰਦੀਪ ਜੀ, ਅਸਲ 'ਚ ਪੰਜ ਮੈਂਬਰੀ ਕਮੇਟੀ ਦੀ ਭਰਤੀ ਬਹੁਤ ਵੱਡਾ ਹੁੰਗਾਰਾ ਲੈ ਚੁੱਕੀ ਹੈ, ਅਸੀਂ ਆਏ ਦਿਨ ਗੱਲ ਕਰਦੇ ਹਾਂ। ਔਰ ਅਗਲੇ ਦਿਨਾਂ 'ਚ ਇਸ ਪ੍ਰੋਗਰਾਮ ਤੋਂ ਇਲਾਵਾ, ਕਿਉਂਕਿ ਵਾਢੀ ਖਤਮ ਹੋਣ ਦਾ ਇੰਤਜ਼ਾਰ ਹੈ ਔਰ ਮਈ ਦੇ ਵਿੱਚ ਪਹਿਲੇ ਹਫਤੇ ਦੇ ਵਿੱਚ ਹੀ ਜ਼ਿਲ੍ਹਾ ਪੱਧਰ ਤੇ ਵੀ ਵੱਡੇ ਪ੍ਰੋਗਰਾਮ ਪੰਜ ਮੈਂਬਰੀ ਕਮੇਟੀ ਦੇ ਉਲੀਕੇ ਜਾ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿ 10 ਤਰੀਕ ਦੇ ਪ੍ਰੋਗਰਾਮ ਦੇ ਇਲਾਵਾ ਵੀ ਕਈ ਵੱਡੇ ਪ੍ਰੋਗਰਾਮ ਪੰਜ ਮੈਂਬਰੀ ਕਮੇਟੀ ਨੇ ਹੁਣ ਸ਼ਕਤੀ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਵੀ ਕਰਨੇ ਨੇ। ਔਰ ਜਿੰਨੇ ਵੀ ਉਹਨਾਂ ਦੀ ਭਰਤੀ 'ਚ ਜੁੜੇ ਹੋਏ ਲੀਡਰ ਸਹਿਬਾਨ ਨੇ, ਹੁਣ ਉਹ ਸਾਰਿਆਂ ਦੀ ਕੋਸ਼ਿਸ਼ ਹੈ ਕਿ ਜਿਹੜਾ ਮਈ ਦਾ 5-7 ਤਰੀਕ ਤੋਂ ਬਾਅਦ ਵਾਲੇ 5-7 ਦਿਨ ਨੇ, 3-4 ਵੱਡੀਆਂ ਭਰਤੀ ਰੈਲੀਆਂ ਕਰਕੇ ਇੱਕ ਵਾਰ ਫੇਰ ਇਹ ਪ੍ਰਭਾਵ ਦਿੱਤਾ ਜਾਵੇ ਕਿ ਵਾਢੀ ਦੇ ਸਮੇਂ ਵੀ ਜਿਹੜੀ ਪਿੰਡ-ਪਿੰਡ ਭਰਤੀ ਹੋ ਰਹੀ ਸੀ ਉਹ ਆਪ ਮੁਹਾਰੇ ਹੋ ਰਹੀ ਸੀ ਔਰ ਹੁਣ ਵੀ ਜਿਹੜੀ ਭਰਤੀ ਹੋ ਰਹੀ ਹੈ ਉਹ ਆਪ ਮੁਹਾਰੇ ਹੋ ਰਹੀ ਹੈ। ਦੇਖੋ, ਇਹ ਅਗਲੇ 2-4 ਦਿਨਾਂ ਦੇ ਵਿੱਚ ਮਈ ਸ਼ੁਰੂ ਹੁੰਦੇ ਹੀ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਹੈ ਉਹਦੀ ਤੁਹਾਨੂੰ ਨਵੀਂ ਤਸਵੀਰ ਸਾਹਮਣੇ ਆਏਗੀ। ਸੋ ਉਹਦਾ ਹੁਣ ਆਪਾਂ ਇੰਤਜ਼ਾਰ ਕਰਦੇ ਹਾਂ।
ਅੱਛਾ ਡੱਲਾ ਸਾਹਿਬ, ਇਹਦੇ ਨਾਲ ਹੀ ਆਪਾਂ ਇੱਕ ਗੱਲ ਹੋਰ ਆਪਾਂ ਚਰਚਾ ਬਣਾਉਂਦੇ ਹਾਂ, ਵਿਸ਼ਾ ਜਿਹੜਾ ਬੜਾ ਅਹਿਮ ਹੈ। Punjab ਦੇ ਡੀਜੀਪੀ ਪੁਲਿਸ ਮੁਖੀ ਗੌਰਵ ਯਾਦਵ ਇੱਕ ਪ੍ਰੈਸ ਕਾਨਫਰੰਸ ਕਰਦੇ ਆ। ਤੁਹਾਨੂੰ ਪਤਾ ਵੀ 31 ਮਈ ਤੱਕ ਦੀ ਇੱਕ ਡੈਡਲਾਈਨ ਦਿੱਤੀ ਗਈ ਹੈ, ਇੱਕ ਤਰੀਕ ਦਿੱਤੀ ਗਈ ਹੈ ਵੀ ਨਸ਼ਾ Punjab ਚੋਂ ਖਤਮ ਹੋ ਜਾਣਾ ਚਾਹੀਦਾ। ਹੁਣ ਉਹ ਕਹਿੰਦੇ ਆ ਵੀ 31 ਤਰੀਕ ਨੂੰ ਇੱਕ ਵਾਰੀ ਫਿਰ ਅਸੀਂ ਰਿਵਿਊ ਕਰਾਂਗੇ ਸਾਰੇ ਐਸਐਸਪੀ, ਸਾਰੇ ਪੁਲਿਸ ਕਮਿਸ਼ਨਰਾਂ ਦੀ ਕਾਰਗੁਜ਼ਾਰੀ ਨੂੰ, ਤੇ ਫਿਰ ਦੇਖਾਂਗੇ ਵੀ ਕਿੱਥੇ ਕਮੀ ਆ, ਤੇ ਜੇ ਕਿਤੇ ਕਮੀ ਹੋਏਗੀ ਤੇ ਸਖਤੀ ਦੇ ਨਾਲ ਜਿਹੜਾ ਫਿਰ ਪੇਸ਼ ਆਇਆ ਜਾਏਗਾ, ਕਿਉਂਕਿ ਇਸ ਵੇਲੇ Punjab ਦੇ ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਜਿਹੜੀ Punjab ਸਰਕਾਰ ਨੇ ਸ਼ੁਰੂ ਕੀਤੀ ਆ, ਉਹਨੂੰ ਹੁੰਗਾਰਾ ਵੀ ਮਿਲ ਰਿਹਾ, ਲੋਕ ਪਸੰਦ ਵੀ ਕਰ ਰਹੇ ਆ।
ਪਰ ਜੇ ਪੁਲਿਸ ਜਿੱਦਾਂ ਹੁਣ ਤਰਤੀਬਵਾਰ ਕੰਮ ਕਰ ਰਹੀ ਹੈ, ਜੇ ਕਿਤੇ ਪਹਿਲਾਂ ਕਰਦੀ ਰਹੀ ਹੁੰਦੀ ਤੇ ਇਹ ਇੰਨਾ ਨੁਕਸਾਨ ਨਾ ਹੁੰਦਾ ਸ਼ਾਇਦ।
ਦੇਖੋ, ਪੁਲਿਸ ਹਮੇਸ਼ਾ ਸਰਕਾਰਾਂ ਦੀ ਇੱਛਾ ਸ਼ਕਤੀ ਮੁਤਾਬਕ ਕੰਮ ਕਰਦੀ ਹੈ। ਇਹ ਆਮ ਤੌਰ ਤੇ ਮੰਨਿਆ ਜਾਂਦਾ। ਦਿੱਲੀ 'ਚ ਰੌਲਾ ਕੀ ਸੀ? ਦਿੱਲੀ 'ਚ ਅਰਵਿੰਦ ਕੇਜਰੀਵਾਲ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਪੁਲਿਸ ਮਹਿਕਮਾ ਸਾਨੂੰ ਦੇ ਦਿਓ, ਅਸੀਂ ਦਿੱਲੀ 'ਚ ਫਿਰ ਕ੍ਰਾਈਮ ਨਹੀਂ ਹੋਣ ਦੇਣਾ। ਹਾਲਾਂਕਿ punjab 'ਚ ਪੁਲਿਸ ਮਹਿਕਮਾ punjab ਦੀ ਸਰਕਾਰ ਕੋਲੇ ਹੈ, ਪਰ ਫਿਰ ਵੀ ਕ੍ਰਾਈਮ ਹੈ। ਸਰਕਾਰਾਂ ਕੋਲੇ ਪੁਲਿਸ ਮਹਿਕਮਾ ਹੋਣਾ ਇਹ ਇਸ ਗੱਲ ਦਾ ਪੈਮਾਨਾ ਨਹੀਂ ਹੈ ਕਿ ਕ੍ਰਾਈਮ ਨਹੀਂ ਹੋਏਗਾ। ਔਰ punjab ਦੀ ਪੁਲਿਸ ਪਹਿਲਾਂ ਵੀ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦੀ ਰਹੀ ਹੈ। ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਇਹਦਾ ਨਾਮ ਇਸ ਵਾਰ ਦਿੱਤਾ ਗਿਆ। ਪਰ ਜਦੋਂ ਪ੍ਰਕਾਸ਼ ਸਿੰਘ ਬਾਦਲ 2014 ਚ ਜ਼ਿਆਦਾ ਵੱਡੀ ਜਿੱਤ punjab 'ਚ ਨਹੀਂ ਹਾਸਲ ਕਰ ਸਕੇ ਸੀ ਸੰਦੀਪ ਜੀ, 2014 ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੇ ਵੀ punjab 'ਚ ਇਸੇ ਤਰ੍ਹਾਂ ਨਸ਼ਿਆਂ ਦੇ ਖਿਲਾਫ ਯੁੱਧ ਛੇੜਤਾ ਸੀ। ਉਦੋਂ ਵੀ ਪੁਲਿਸ ਨੇ ਪ੍ਰੈਸ ਨੋਟ ਜਾਰੀ ਕਰਨੇ ਸ਼ੁਰੂ ਕੀਤੇ ਸੀ, ਛਾਪੇਮਾਰੀ ਕਰਕੇ ਸਮਗਲਰ ਫੜੇ ਜਾਂਦੇ ਸੀ। ਸੋ punjab ਦੀ ਪੁਲਿਸ ਲਗਾਤਾਰ ਨਸ਼ੇ ਕਰਨ ਵਾਲੇ ਜਾਂ ਨਸ਼ੇ ਵੇਚਣ ਵਾਲਿਆਂ ਨੂੰ ਫੜਦੀ ਰਹੀ ਹੈ, ਪਰ ਇਸ ਸਮੱਸਿਆ ਦਾ ਸਥਾਈ ਹੱਲ ਨਹੀਂ ਹੋ ਸਕਿਆ। ਦੇਖੋ, ਇੱਕ ਤਾਂ ਇਹ ਗੱਲ ਤਾਂ ਸਾਫ਼ ਹੋ ਗਈ ਕਿ ਜ਼ਿਆਦਾਤਰ ਨਸ਼ਾ, ਮੈਂ ਕਹੂੰਗਾ, ਹਾਲਾਂਕਿ ਇਹ ਇੱਕ ਅਨੁਮਾਨ ਹੈ, ਮੈਨੂੰ ਇਹ ਲੱਗਦਾ ਹੈ ਕਿ 95% ਨਸ਼ਾ ਹੀ ਸਰਹੱਦ ਪਾਰ ਤੋਂ ਆਉਂਦਾ ਹੈ। 95% ਨਸ਼ਾ ਹੀ ਸਰਹੱਦ ਪਾਰ ਤੋਂ ਆਉਂਦਾ ਹੈ, ਪਾਕਿਸਤਾਨ ਵਾਲੇ ਪਾਸਿਓਂ ਆਉਂਦਾ ਹੈ। ਮੈਨੂੰ ਇਹ ਕਹਿਣ 'ਚ ਕੋਈ ਇਤਰਾਜ਼ ਨਹੀਂ ਹੈ। ਜਿੰਨੇ ਵੀ ਉੱਥੋਂ ਦੇ ਸਮਗਲਰ ਨੇ ਪਾਕਿਸਤਾਨ ਦੇ, ਭਾਵੇਂ ਉੱਥੋਂ ਦੀ ਫੌਜ ਹੀ ਉਹਨਾਂ ਦੀ ਮਦਦ ਕਰਦੀ ਹੋਵੇ, ਇਹਦੇ 'ਚ ਵੀ ਇੰਡੀਆ ਨੂੰ ਕਿਸੇ ਨਾ ਕਿਸੇ ਤਰ੍ਹਾਂ ਜਾਂ punjab ਨੂੰ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਨਸ਼ਿਆਂ ਨਾਲ ਕਮਜ਼ੋਰ ਕਰੀਏ, ਕਿਉਂਕਿ ਪਹਿਲਾਂ ਉਹਨਾਂ ਨੇ ਦਹਿਸ਼ਤਗਰਦੀ ਦੇ ਨਾਲ punjab ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ। punjab ਦੇ ਵਿੱਚ ਹਿੰਦੂ ਭਾਈਚਾਰੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਜੰਮ ਕੇ ਪਾਕਿਸਤਾਨ ਦੇ ਸਮਰਥਨ ਨਾਲ ਜਿਹੜੀ ਦਹਿਸ਼ਤਗਰਦੀ ਸੀ ਉਹਨੇ ਖਤਮ ਕੀਤਾ। ਜਿਵੇਂ ਜੰਮੂ ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ 'ਚ ਵੀ ਬਹੁਤ ਸਾਰੇ ਗੱਦਾਰ ਨੇ ਜਿਹੜੇ ਪਾਕਿਸਤਾਨ ਦੇ ਅੱਤਵਾਦੀਆਂ ਦੀ ਮਦਦ ਕਰਦੇ ਨੇ, ਔਰ punjab 'ਚ ਵੀ ਬਹੁਤ ਸਾਰੇ ਗੱਦਾਰ ਸੀ ਪੰਜਾਬੀ ਜਿਹੜੇ ਪਾਕਿਸਤਾਨ ਨਾਲ ਮਿਲੇ ਹੋਏ ਸੀ ਤੇ ਜਿਨ੍ਹਾਂ ਨੇ punjab ਦੇ ਵਿੱਚ ਉਸ ਸਮੇਂ ਕਾਲੇ ਦੌਰ 'ਚ ਕਿਲਿੰਗਸ ਕੀਤੀਆਂ। ਹੁਣ ਇਹ ਸਮੇਂ-ਸਮੇਂ ਤੇ ਹਾਲਾਂਕਿ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਸਾਡੀਆਂ ਸਰਕਾਰਾਂ ਦੀਆਂ ਕੁਝ ਕਾਰਵਾਈਆਂ ਕਰਕੇ ਰੋਸ ਸੀ, ਉਹ ਵੀ ਬਾਅਦ ਦੇ ਵਿੱਚ ਆਪਣੇ ਪੱਧਰ ਤੇ ਇਸ ਰਾਹ ਤੇ ਚੱਲੇ, ਉਹਨਾਂ ਨੂੰ ਸੰਘਰਸ਼ ਦਾ ਨਾਮ ਵੀ ਦਿੱਤਾ। ਸੋ ਕਈ ਧਾਰਾਵਾਂ, ਵਿਚਾਰ ਧਾਰਾਵਾਂ ਉਦੋਂ ਮਿਲੀਆਂ ਜਦੋਂ ਕਾਲਾ ਦੌਰ ਸੀ। ਹੁਣ ਉਸ ਦੌਰ 'ਚੋਂ ਤਾਂ ਅਸੀਂ ਲੰਘ ਆਏ, ਹੁਣ ਉਹ ਨਸ਼ੇ ਦੇ ਜ਼ਰੀਏ punjab ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਹੈ। ਪਰ ਜਿਹੜੀ ਅਭਿਆਨ ਪਿਛਲੇ ਸਮਿਆਂ 'ਚ punjab police ਨੇ ਚਲਾਇਆ, ਉਹਦੇ 'ਚ ਕਾਫੀ ਕਾਮਯਾਬੀ ਮਿਲੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਮੈਂ ਦੇਖ ਰਿਹਾ ਸੀ ਅੱਜ ਕੱਲ੍ਹ ਬੱਚੇ ਵੀ ਰੈਲੀਆਂ ਕੱਢ ਰਹੇ ਨੇ ਯੁੱਧ ਨਸ਼ਿਆਂ ਵਿਰੁੱਧ। ਸਾਡੀ ਜਿਹੜੀ ਮੌਜੂਦਾ punjab ਦੀ ਸਰਕਾਰ ਹੈ ਨਾ, ਇਹਨਾਂ ਕੋਲੇ ਇੱਕ ਹੁਨਰ ਹੈ ਸੰਦੀਪ ਜੀ, ਇਹ ਇੱਕ ਤਰੀਕੇ ਨਾਲ ਉਹਦੀ ਪ੍ਰਮੋਸ਼ਨ ਇਸ ਤਰ੍ਹਾਂ ਕਰਦੇ ਨੇ ਜਿਵੇਂ ਇੰਜ ਲੱਗਦਾ ਵੀ ਇਸ ਤੋਂ ਪਹਿਲਾਂ ਹੋਇਆ ਹੀ ਕੁਝ ਨਹੀਂ। ਜਿਵੇਂ ਸਿੱਖਿਆ ਕ੍ਰਾਂਤੀ ਦਾ ਦੌਰ ਚੱਲ ਰਿਹਾ, ਇੰਜ ਚੱਲ ਰਿਹਾ ਵੀ ਜਿਵੇਂ ਅੱਜ ਤੱਕ ਹੋਇਆ ਹੀ ਕੁਝ ਨਹੀਂ। ਹਾਲਾਂਕਿ ਜਿਹੜੇ ਟਾਇਲਟ ਦੇ ਉਦਘਾਟਨ ਨੇ, ਪਖਾਨਿਆਂ ਦੇ ਉਦਘਾਟਨ ਨੇ, ਉਹਦੇ ਮੈਂ ਹੱਕ 'ਚ ਹਾਂ। ਦੂਜਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ, ਪਿਛਲਿਆਂ ਨੂੰ ਵੀ, ਤੁਸੀਂ ਪਖਾਨੇ ਨਹੀਂ ਬੱਚਿਆਂ ਦੇ ਬਣਾ ਕੇ ਦੇ ਸਕੇ ਸਕੂਲਾਂ 'ਚ। ਪਰ ਇਸ ਗੱਲ ਲਈ ਪੁਰਾਣੇ ਵਧਾਈ ਦੇ ਪਾਤਰ ਨੇ ਵੀ ਉਹਨਾਂ ਨੇ ਚਾਹੇ ਅੱਧੇ ਪਚੱਧੇ ਸਕੂਲ ਬਣਾਏ, ਸਕੂਲੀ ਢਾਂਚਾ punjab 'ਚ ਖੜਾ ਕੀਤਾ। ਆਮ ਆਦਮੀ ਪਾਰਟੀ ਇਹ ਨਹੀਂ ਕਹਿ ਸਕਦੀ ਸਿੱਖਿਆ ਕ੍ਰਾਂਤੀ। ਮੈਂ ਸਿੱਖਿਆ ਕ੍ਰਾਂਤੀ ਦੇ ਸਲੋਗਨ ਨਾਲ ਬਹੁਤਾ ਜ਼ਿਆਦਾ ਸੰਤੁਸ਼ਟ ਨਹੀਂ, ਕਿਉਂਕਿ ਇਹ ਹਜੇ ਇਨਫਰਾਸਟ੍ਰਕਚਰ ਦੀ ਕ੍ਰਾਂਤੀ ਕਹਿ ਲਓ ਅੱਧੀ ਪਚੱਧੀ ਹੋ ਗਈ, ਕਿਉਂਕਿ ਪੁਰਾਣੇ ਢਾਂਚੇ ਸਾਡੇ ਬਣੇ ਪਏ ਨੇ। ਔਰ ਮੈਂ ਅੰਕੜੇ ਰੋਜ਼ ਦੇਖਦਾ, ਸਾਡੇ ਬਹੁਤ ਸਾਰੇ ਸਕੂਲ ਨੇ punjab 'ਚ ਜਿਨ੍ਹਾਂ 'ਚ ਹਜੇ ਤੱਕ ਅਧਿਆਪਕ ਹੀ ਨਹੀਂ, ਬਹੁਤ ਸਾਰੇ ਸਕੂਲਾਂ 'ਚ ਹਜੇ ਤੱਕ ਪ੍ਰਿੰਸੀਪਲ ਹੀ ਨਹੀਂ। ਸੋ ਇਹ ਹੁਨਰ ਹੈ ਇਸ ਸਰਕਾਰ ਕੋਲੇ, ਆਮ ਆਦਮੀ ਪਾਰਟੀ ਵਾਲੇ, ਖਾਸ ਤੌਰ ਤੇ ਦਿੱਲੀ ਵਾਲੇ, ਇਹ ਇਸ ਤਰੀਕੇ ਨਾਲ ਚੀਜ਼ ਦੀ ਵਿਵਸਥਾ ਬਣਾ ਦਿੰਦੇ ਨੇ, ਇੰਜ ਲੱਗਦਾ ਵੀ ਇਸ ਤੋਂ ਪਹਿਲਾਂ ਹੋਇਆ ਹੀ ਨਹੀਂ ਸੀ। ਜਿਵੇਂ ਬੀਜੇਪੀ ਵਾਲਿਆਂ ਨੇ ਇਹ ਬਣਾਤਾ ਵੀ 2014 ਤੋਂ ਪਹਿਲਾਂ ਆਜ਼ਾਦ ਹੀ ਨਹੀਂ ਸੀ ਹੋਇਆ, ਮੁਲਕ 'ਚ ਬਣਿਆ ਹੀ ਕੁਝ ਨਹੀਂ ਸੀ, ਨਾ ਜਹਾਜ਼ ਬਣੇ ਨਾ ਸੂਈ ਬਣੀ। ਜਿਵੇਂ ਬਹੁਤ ਸਾਰੇ ਬੀਜੇਪੀ ਵਾਲੇ ਵੀ ਕਹਿੰਦੇ ਆ ਨਾ ਵੀ ਜੋ ਕੁਝ ਹੋਇਆ 2014 ਤੋਂ ਬਾਅਦ ਹੀ ਹੋਇਆ।
ਬਿਲਕੁਲ।
ਔਰ ਕਈ ਚੀਜ਼ਾਂ ਮੁਕੰਮਲ ਤੌਰ ਤੇ ਤੁਸੀਂ ਵੇਖੋ ਨਾ, ਜਦੋਂ ਡਾਕਟਰ ਮਨਮੋਹਨ singh ਵੇਲੇ ਟੈਰਰਿਸਟਿਕ ਅਟੈਕ ਹੋਏ ਸੀ, ਉਦੋਂ ਬੀਜੇਪੀ ਵਾਲਿਆਂ ਨੇ ਤਾਂ ਅਸਤੀਫੇ ਹੀ ਮੰਗ ਲਏ ਸੀ ਕਾਂਗਰਸ ਵਾਲਿਆਂ ਤੋਂ। ਉਹ ਕਹਿੰਦੇ ਕਾਂਗਰਸ ਵਾਲੇ ਜਮਾਂ ਨਿਕੰਮੇ ਆ, ਇਹਨਾਂ ਨੂੰ ਕੰਮ ਹੀ ਨਹੀਂ ਕਰਨਾ ਆਉਂਦਾ। ਤੇ ਹੁਣ ਜਿਹੜਾ ਜੰਮੂ ਕਸ਼ਮੀਰ 'ਚ ਅਟੈਕ ਹੋਇਆ, ਕਿਤੇ ਨਾ ਕਿਤੇ ਸਰਕਾਰਾਂ ਦੀ ਬੇਧਿਆਨੀ ਤਾਂ ਰਹੀ ਹੈ, ਕਮਜ਼ੋਰੀ ਤਾਂ ਰਹੀ ਹੈ ਕਿ ਤੁਸੀਂ ਕਿਉਂ ਇਜਾਜ਼ਤ ਦਿੱਤੀ ਸੈਲਾਨੀਆਂ ਨੂੰ ਉਸ ਥਾਂ ਤੇ ਪਹੁੰਚਣ ਦੀ ਜਿੱਥੇ ਤੁਸੀਂ ਸੁਰੱਖਿਆ ਹੀ ਨਹੀਂ ਉਹਨਾਂ ਨੂੰ ਦੇ ਰਹੇ। ਹਜ਼ਾਰਾਂ ਸਾਡੇ ਫੌਜੀ ਅੱਜ ਤੱਕ ਸ਼ਹੀਦ ਹੋਏ ਹੋਣੇ ਨੇ, ਆਏ ਦਿਨ ਸਾਡੇ ਫੌਜੀ ਸ਼ਹੀਦ ਹੁੰਦੇ ਨੇ, ਲੇਕਿਨ ਸਰਕਾਰਾਂ ਜਿੱਥੇ ਬਹੁਤ ਜ਼ਰੂਰੀ ਹੈ ਲੋਕਾਂ ਦੀ ਸੁਰੱਖਿਆ, ਕੋਈ ਪਾਰਕ ਹੈ, ਕੋਈ ਸੈਲਾਨੀਆਂ ਦਾ ਟੂਰਿਜ਼ਮ ਦਾ ਸਥਲ ਹੈ, ਉੱਥੇ ਫੌਜ ਦੀ ਤੈਨਾਤੀ ਕਿਉਂ ਨਹੀਂ ਕੀਤੀ ਗਈ ਜੀ? ਘੱਟੋ ਘੱਟ ਜੰਮੂ ਕਸ਼ਮੀਰ ਵਾਲੀ ਪੁਲਿਸ ਹੀ ਲਾ ਦਿੰਦੇ ਉੱਥੇ।
ਡੱਲਾ ਸਾਹਿਬ, ਤੁਸੀਂ ਮੋੜਾ ਇੱਧਰ ਨੂੰ ਕੱਟ ਗਏ, ਪਰ ਇਹਦੇ ਨਾਲ ਹੀ ਇੱਕ ਸਵਾਲ ਮੈਨੂੰ ਹੋਰ ਦੱਸਿਓ।
ਸੋ ਇਹ ਸਰਕਾਰਾਂ
ਅੱਜ ਕੱਲ ਜੋ ਕੁਝ
ਨਹੀਂ, ਮੈਂ punjab ਦੀ ਨਹੀਂ, ਮੈਂ ਖਤਮ ਕਰਦਾ, ਯੁੱਧ ਨਸ਼ਿਆਂ ਵਿਰੁੱਧ ਵਾਲੀ ਗੱਲ ਤੇ ਆ ਜਾਂਦਾ। ਹੁਣ ਜਿਹੜੀ ਡੀਜੀਪੀ ਸਾਹਿਬ ਨੇ ਮੀਟਿੰਗ ਕੀਤੀ ਆ ਵੀ 31 ਤਰੀਕ ਤੱਕ ਅਸੀਂ ਨਸ਼ਾ ਖਤਮ ਕਰਨਾ ਹੈ, ਉਹਨਾਂ ਨੇ ਇੱਕ ਤਰੀਕੇ ਨਾਲ ਟਾਰਗੇਟ ਦਿੱਤਾ ਪੁਲਿਸ ਨੂੰ। ਉਹਨਾਂ ਨੇ ਪੁਲਿਸ ਨੂੰ ਟਾਰਗੇਟ ਦਿੱਤਾ ਵੀ ਆਪਾਂ ਯੁੱਧ ਨਸ਼ਿਆਂ ਵਿਰੁੱਧ, ਆਪਾਂ ਚਿੱਟਾ ਚੁੱਟਾ ਕੈਮੀਕਲ ਨਸ਼ਾ ਖਤਮ ਕਰਨਾ ਹੈ, ਠੇਕਿਆਂ ਠੂਕਿਆਂ ਤੇ ਕੋਈ ਰੌਲਾ ਨਹੀਂ। ਅੱਜ ਵੀ punjab ਦੇ ਠੇਕਿਆਂ ਤੇ ਰੰਗਦਾਰ ਬੱਤੀਆਂ ਲੱਗੀਆਂ ਹੁੰਦੀਆਂ ਸ਼ਾਮ ਨੂੰ, ਮੈਂ ਕਈ ਵਾਰੀ ਲੰਘਦਾ ਨਾ ਜੀ ਬਾਜ਼ਾਰ 'ਚ, ਤੇ ਅੱਜ ਕੱਲ੍ਹ ਤਾਂ punjab 'ਚ ਠੇਕਿਆਂ ਦੀਆਂ ਦੁਕਾਨਾਂ ਐਂ ਲੱਗਦੀਆਂ ਜਿਵੇਂ ਕਿਸੇ ਟੈਲੀਵਿਜ਼ਨ ਦਾ ਸ਼ੋਰੂਮ ਹੈ।
ਔਰ ਜਿਹੜੇ ਸ਼ਰਾਬ ਲੈਣ ਵਾਲੇ ਨੇ ਸੰਦੀਪ ਜੀ, ਅੱਜ ਕੱਲ੍ਹ ਉਹ ਸੰਗ ਨਹੀਂ ਮੰਨਦੇ। ਜਿਨ੍ਹਾਂ ਦਿਨਾਂ 'ਚ punjab 'ਚ ਵੈਸੇ ਕੈਪਟਨ ਅਮਰਿੰਦਰ ਦੇ ਰਾਜ 'ਚ ਵੀ ਠੇਕੇ ਵਾਲਿਆਂ ਨੇ ਮੌਜ ਕੀਤੀ ਹੈ। ਜਦੋਂ ਕੋਵਿਡ ਕਰਕੇ ਸਾਰਾ punjab ਘਰਾਂ 'ਚ ਸੀ, ਜਦੋਂ ਰੋਟੀ ਨਹੀਂ ਸੀ ਮਿਲਦੀ, ਅਸੀਂ ਲੰਗਰ ਵੰਡ ਰਹੇ ਸੀ ਇੱਕ ਦੂਜੇ ਨੂੰ, ਉਹਨਾਂ ਦਿਨਾਂ 'ਚ ਵੀ ਜਿਨ੍ਹਾਂ ਦਿਨਾਂ 'ਚ ਸਾਡੇ ਲੋਕ ਹਰ ਰੋਜ਼ ਸ਼ਮਸ਼ਾਨ ਘਾਟ ਦੇ ਵਿੱਚ ਬਿਨਾਂ ਪਰਿਵਾਰਾਂ ਤੋਂ ਇਕੱਲੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤੇ ਜਾ ਰਹੇ ਸੀ, ਉਦੋਂ ਵੀ punjab ਦੇ ਠੇਕਿਆਂ ਤੇ ਕੋਵਿਡ 'ਚ ਰੰਗਦਾਰ ਰੋਸ਼ਨੀਆਂ ਚੱਲਦੀਆਂ ਸੀ, ਠੇਕੇ ਨਹੀਂ ਸੀ ਬੰਦ ਕੀਤੇ ਬਹੁਤਾ ਸਮਾਂ, ਤੁਹਾਨੂੰ ਯਾਦ ਹੋਣਾ। ਇਹਦਾ ਮਤਲਬ ਹੈ ਸਰਕਾਰਾਂ ਦੇ ਲਈ ਸ਼ਰਾਬ ਨਸ਼ਾ ਨਹੀਂ ਹੈ। ਜਿਹੜਾ ਇਹ ਯੁੱਧ ਚੱਲ ਰਿਹਾ ਨਾ, ਯੁੱਧ ਨਸ਼ਿਆਂ ਵਿਰੁੱਧ, ਇਹਨਾਂ ਨੂੰ ਬ੍ਰੈਕਟ ਪਾ ਦੇਣੀ ਚਾਹੀਦੀ ਹੈ ਵੀ ਸ਼ਰਾਬ ਤੇ ਲਾਗੂ ਨਹੀਂ ਹੈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ। ਹਾਂ, ਜੇ ਕੋਈ ਗੈਰ ਕਾਨੂੰਨੀ ਸ਼ਰਾਬ ਵੇਚਦਾ ਉਹਦੇ ਤੇ ਲਾਗੂ ਹੈ ਭਾਈ, ਇਹ ਨਹੀਂ ਵੀ ਗੈਰ ਕਾਨੂੰਨੀ ਸ਼ਰਾਬ ਤੇ ਕਾਰਵਾਈ ਨਹੀਂ ਕਰਨੀ ਪੁਲਿਸ ਨੇ, ਉਹ ਕਰੂਗੀ। ਦੇਖੋ, ਤੁਸੀਂ ਪੁਲਿਸ ਨੂੰ ਕਹੋਗੇ ਸ਼ਰਾਬ ਦੇ ਠੇਕੇ ਨਹੀਂ ਖੁੱਲਣ ਦੇਣੇ, ਉਹਨਾਂ ਨੇ ਘੰਟੇ 'ਚ ਬੰਦ ਕਰ ਦੇਣੇ। ਇਹ ਤਾਂ ਸਰਕਾਰ ਦੀ ਇੱਛਾ ਸ਼ਕਤੀ ਹੈ। ਪਰ 31 ਮਾਰਚ ਤੱਕ, 31 ਮਈ ਤੱਕ ਦੀ ਡੈਡਲਾਈਨ ਡੀਜੀਪੀ ਨੇ ਦਿੱਤੀ ਹੈ ਪੁਲਿਸ ਨੂੰ, ਔਰ ਅੱਜ ਵੀ ਚੰਡੀਗੜ੍ਹ ਦੇ ਵਿੱਚ ਵੱਡੇ ਵੱਡੇ ਪੁਲਿਸ ਅਫਸਰਾਂ ਦੀ ਮੀਟਿੰਗ ਡੀਜੀਪੀ ਦੀ ਅਗਵਾਈ 'ਚ ਹੋਈ ਹੈ ਔਰ ਉਹਨਾਂ ਨੂੰ ਬਕਾਇਦਾ ਦੱਸਿਆ ਗਿਆ ਕਿ 31 ਮਈ ਤੋਂ ਬਾਅਦ ਅਗਰ ਇਹ ਜਿਹੜੇ ਗੈਰ ਕੁਦਰਤੀ ਨਸ਼ੇ ਨੇ ਜਾਂ ਕੈਮੀਕਲ ਵਾਲੇ ਨਸ਼ੇ ਨੇ, ਅਫੀਮ, ਚਿੱਟਾ, ਅਗਰ ਇਹਨਾਂ ਦੇ ਸੇਵਨ ਕਰਦਾ ਕੋਈ, ਭੁੱਕੀ ਵਗੈਰਾ ਬਹੁਤ ਚੀਜ਼ਾਂ ਇਹ 'ਚ ਆ ਜਾਂਦੀਆਂ, ਪਾਊਡਰ ਵਾਲੇ ਨਸ਼ੇ ਜਿਨ੍ਹਾਂ ਨੂੰ ਕਹਿ ਦਿੰਦੇ ਨੇ, ਅਗਰ ਕਿਤੇ ਫੜਿਆ ਗਿਆ, ਨੈਟਵਰਕ ਚੱਲਦਾ, ਤੇ ਉਸ ਜ਼ਿਲ੍ਹੇ ਦਾ ਐਸਐਸਪੀ ਤੇ ਕਮਿਸ਼ਨਰ ਜ਼ਿੰਮੇਦਾਰ ਹੋਊਗਾ। ਹੁਣ ਮੈਨੂੰ ਲੱਗਦਾ ਕਮਿਸ਼ਨਰ ਤੇ ਐਸਐਸਪੀ ਨੂੰ ਜ਼ਿੰਮੇਦਾਰ ਤਾਂ ਬਣਾਇਆ ਗਿਆ ਤਾਂ ਕਿ ਕਮਿਸ਼ਨਰ ਤੇ ਐਸਐਸਪੀ ਜਿਹੜੇ ਉਹਨਾਂ ਦੇ ਮਾਤਹਤ ਅਫਸਰ ਨੇ, ਇਹ ਉਹਨਾਂ ਦੇ ਪ੍ਰਤੀ ਢਿੱਲ ਨਾ ਵਰਤਣ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਸਾਡੀ ਪੁਲਿਸ ਫੋਰਸ ਤੇ ਸਾਨੂੰ ਮਾਣ ਹੈ, ਆਪਣੇ ਪਰਿਵਾਰਾਂ ਚੋਂ ਨੇ ਸਾਰੇ ਪੁਲਿਸ ਵਾਲੇ ਵੀ, ਪਰ ਕਈ ਇਹੋ ਜਿਹੇ ਨੇ ਜਿਹੜੀਆਂ ਭੈੜੀਆਂ ਆਦਤਾਂ ਦਾ ਸ਼ਿਕਾਰ ਨੇ, ਉਹ ਕਿਤੇ ਨਾ ਕਿਤੇ ਮਦਦ ਕਰ ਦਿੰਦੇ ਨੇ।
ਅੱਛਾ ਡੱਲਾ ਸਾਹਿਬ, ਹੁਣ
ਉਹ ਕਈ ਕਈ ਇਹੋ ਜਿਹੇ ਵੀ ਨੇ ਜਿਹੜੇ ਕਾਰੋਬਾਰ 'ਚ ਵੀ ਸਿੱਧੇ ਅਸਿੱਧੇ ਜੁੜੇ ਹੋਏ ਨੇ। ਹਾਲਾਂਕਿ ਅਜੇ ਵੀ ਜਿਹੜੀ ਉਹ ਬੀਬੀ ਕੁੜੀ ਫੜੀ ਗਈ ਸੀ,
ਅਮਨਦੀਪ
ਅਮਨਦੀਪ ਸ਼ਾਇਦ ਉਹਦਾ ਨਾਮ ਸੀ, ਉਹਦੇ ਮਾਮਲੇ ਦੇ ਵਿੱਚ ਕੋਈ ਵੱਡੇ ਖੁਲਾਸੇ ਨਹੀਂ ਕੀਤੇ ਗਏ ਵੀ ਭਾਈ ਕਿਹਦੇ ਨਾਲ ਉਹਦੇ ਤਾਰ ਜੁੜਦੇ ਸੀ, ਉਹ ਕੁੜੀ ਆਪ ਕਿਤੇ ਪੀੜਤ ਤਾਂ ਨਹੀਂ ਸੀ, ਕਿਤੇ ਉਹਨੂੰ ਝੂਠਾ ਤਾਂ ਨਹੀਂ ਫਸਾਇਆ ਗਿਆ ਕਿ ਉਹ ਵੀ ਕਾਰੋਬਾਰ ਕਰਦੀ ਸੀ, ਉਹ ਨਾਲ ਉਹਦਾ ਕੋਈ ਵਾਕਫਕਾਰ ਸੀ ਮੁੰਡਾ, ਕਹਿੰਦੇ ਉਹ ਵੀ ਇੱਕ ਫੜਿਆ ਸੀ, ਉਹਨੂੰ ਪੇਸ਼ ਕੀਤਾ ਗਿਆ ਅਦਾਲਤ 'ਚ। ਇਹਦਾ ਮਤਲਬ ਹੈ ਉਹਦੇ ਖੁਲਾਸੇ ਅਜੇ ਤੱਕ ਪੁਲਿਸ ਨੇ ਕੀਤੇ ਨਹੀਂ, ਕਰਨੇ ਚਾਹੀਦੇ ਨੇ।
ਹਰਵਿੰਦਰ।
ਪੱਖਪਾਤ ਤਾਂ ਕਿਤੇ ਵੀ ਵਾਜਬ ਨਹੀਂ ਲੱਗਦਾ। ਸੋ ਜੇ ਕੋਈ ਪੁਲਿਸ ਦਾ ਮੁਲਾਜ਼ਮ ਨਸ਼ੇ ਨਾਲ ਫੜਿਆ ਗਿਆ, ਉਹਦੇ ਅੱਗੇ ਪਿੱਛੇ ਕੌਣ ਹੈ, ਕਿਹੜੇ ਵੱਡੇ ਅਫਸਰ ਨਾਲ ਜੁੜੇ ਨੇ, ਉਹਨਾਂ ਸਾਰਿਆਂ ਦੇ ਜਿਹੜੇ ਰਿਕਾਰਡ punjab police ਨੂੰ ਦੱਸਣਾ ਚਾਹੀਦਾ। ਪਰ 31 ਮਈ ਤੱਕ ਦਾ ਇਹ ਅਭਿਆਨ ਹੈ। 31 ਮਈ ਤੱਕ ਅਗਰ ਇਹ ਹੋਰ ਕੰਟਰੋਲ ਹੁੰਦਾ ਤੇ ਇਹ ਚੰਗੀ ਗੱਲ ਹੈ, ਪਰ ਜੇ ਨਹੀਂ ਹੁੰਦਾ ਤੇ ਉਸ ਤੋਂ ਬਾਅਦ ਫਿਰ ਪੁਲਿਸ ਵਾਲੇ ਡੀਜੀਪੀ ਕਹਿ ਰਹੇ ਕਿ ਅਸੀਂ ਕਾਰਵਾਈ ਕਰਾਂਗੇ ਬਾਕੀਆਂ ਤੇ। ਸੋ ਇਹ ਵੇਖਦੇ ਹਾਂ ਸੰਦੀਪ ਜੀ ਕਿ ਬਣਦਾ ਕੀ ਆ ਉਸ ਤੋਂ ਬਾਅਦ, 31 ਮਈ ਤੋਂ ਬਾਅਦ।
ਜੀ ਅੱਛਾ ਡੱਲਾ ਸਾਹਿਬ, ਜਿਹੜਾ ਤੁਸੀਂ ਵਿਸ਼ਾ ਇੱਕ ਵਿੱਚ ਟੱਚ ਕੀਤਾ ਕਿ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, 27 ਲੋਕ ਜਿਹੜੇ ਆ ਉਹਨਾਂ ਨੂੰ ਮਾਰ ਦਿੱਤਾ ਗਿਆ। ਹੁਣ ਉਹ ਤੋਂ ਬਾਅਦ ਜਿਹੜਾ ਸਾਡਾ ਆਪਣਾ ਭਾਈਚਾਰਾ ਨਾ, ਪੱਤਰਕਾਰ ਭਾਈਚਾਰਾ, ਖਾਸ ਤੌਰ ਤੇ ਦਿੱਲੀ ਵਾਲਾ, ਇਹ ਇਦਾਂ ਦੀ ਰਿਪੋਰਟਿੰਗ ਕਰ ਰਿਹਾ, ਇਦਾਂ ਦੇ ਮਤਲਬ ਐਂਕਰਿੰਗ ਕਰ ਰਿਹਾ ਵੀ ਇਦਾਂ ਲੱਗਦਾ ਵੀ ਲੜਾਈ ਬੇਸਿਕਲੀ ਇਹ ਲੜ ਰਹੇ ਆ। ਇਦਾਂ ਹੀ ਉਹ ਪਾਕਿਸਤਾਨ 'ਚ ਹੋ ਰਿਹਾ, ਉਹਨਾਂ ਦੇ ਨਿਊਜ਼ ਚੈਨਲ ਵਾਲੇ ਕਰ ਰਹੇ, ਤੇ ਇਦਾਂ ਹੀ ਸਾਡੇ ਕਰ ਰਹੇ ਵੀ ਇਹ ਲੱਗਦਾ ਵੀ ਨਿਊਕਲੀਅਰ ਵੈਪਨ ਚਲਾ ਹੀ ਇਹ ਰਹੇ ਆ। ਇਹ ਕਿੰਨਾ ਕੁ ਜਾਇਜ਼ ਹੈ ਬੀਇੰਗ ਏ ਪੱਤਰਕਾਰ ਸਰ?
ਦੇਖੋ, ਭਾਰਤ ਸਰਕਾਰ ਨੇ ਕਦੀ ਵੀ ਇਹ ਗੱਲ ਨਹੀਂ ਕੀਤੀ ਕਿ ਅਸੀਂ ਜਿਹੜੇ ਸਾਡੇ ਪਰਮਾਣੂ ਹਥਿਆਰ ਹੈ ਅਸੀਂ ਉਹਨਾਂ ਦੀ ਕਦੀ ਵਰਤੋਂ ਕਰ ਸਕਦੇ ਹਾਂ। ਮੈਨੂੰ ਤਰਸ ਆਉਂਦਾ ਪਾਕਿਸਤਾਨ ਦੇ ਮੰਤਰੀਆਂ ਤੇ ਵੀ, ਉਹ ਜਬਲੀਆਂ ਮਾਰ ਰਹੇ ਨੇ। ਇੱਕ ਤਾਂ ਦੱਸੀ ਜਾਂਦਾ ਸੀ ਸਾਡੇ ਕੋਲੇ, ਕਹਿੰਦਾ ਪਾਈਆ ਪਾਈਆ ਦੇ ਸਾਡੇ ਕੋਲੇ ਹਥਿਆਰ ਨੇ। ਬਿਲਕੁਲ ਇਹ ਗੱਲ ਬਹੁਤ ਮਾੜੀ ਹੈ। ਪਾਕਿਸਤਾਨ ਦੇ ਕੁਝ ਮੰਤਰੀਆਂ ਨੇ, ਸਾਬਕਾ ਮੰਤਰੀਆਂ ਨੇ, ਇੱਕ ਸਾਬਕਾ ਰੇਲ ਮੰਤਰੀ ਸੀ ਉਹਨਾਂ ਦਾ, ਮੈਨੂੰ ਤਾਂ ਉਹ ਚਵਲ ਮੰਤਰੀ ਲੱਗਿਆ, ਜਿਵੇਂ punjab 'ਚ ਕਹਿ ਦਿੰਦੇ ਨੇ, ਬਿਨਾਂ ਸਿਰ ਪੈਰ ਦੇ ਉਹ ਮੰਤਰੀ ਗੱਲ ਕਰ ਰਿਹਾ ਸੀ ਸਾਬਕਾ। ਤੁਸੀਂ ਦੱਸੋ, ਇਹ ਜਿਹੜੇ ਪਰਮਾਣੂ ਹਥਿਆਰ ਨੇ ਇਹ ਮਨੁੱਖਤਾ ਦਾ ਘਾਣ ਕਰਨ ਵਾਲੇ ਹਥਿਆਰ ਨੇ। ਅਸੀਂ ਕਿਤਾਬਾਂ 'ਚ ਸਾਡੇ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਨਾਗਾਸਾਕੀ, ਹੀਰੋਸ਼ੀਮਾ, ਅੱਜ ਤੱਕ ਵੀ ਉੱਥੇ ਮਨੁੱਖਤਾ ਉਹਦੇ ਤੋਂ ਉੱਭਰ ਨਹੀਂ ਪਾਈ ਸੰਦੀਪ ਜੀ। ਹੀਰੋਸ਼ੀਮਾ ਤੇ ਨਾਗਾਸਾਕੀ, ਉੱਥੇ ਅਮਨ ਪਾਰਕ ਬਣੇ ਹੋਏ ਨੇ। ਹੁਣ ਉੱਥੇ ਲੋਕਾਂ ਨੇ ਬਹੁਤ ਸਾਰੀਆਂ ਇਮਾਰਤਾਂ ਉਹ ਉਜਾੜ ਉਹਨੂੰ ਦੁਨੀਆ ਨੂੰ ਦਿਖਾਉਣ ਦੇ ਲਈ ਰੱਖਿਆ ਹੋਇਆ ਵੀ ਦੇਖੋ ਕਿਸ ਪੱਧਰ ਤੇ ਵਿਨਾਸ਼ ਹੋਇਆ, ਤਾਂ ਕਿ ਦੁਨੀਆ ਉਹਦੇ ਤੋਂ ਸੇਧ ਲਵੇ। ਔਰ ਮੈਂ ਬੜਾ ਹੈਰਾਨ ਆ, ਇੰਟਰਨੈਸ਼ਨਲ ਕਮਿਊਨਿਟੀ ਨੂੰ ਪਾਕਿਸਤਾਨ ਦੇ ਇਸ ਤਰ੍ਹਾਂ ਦੇ ਮੰਤਰੀਆਂ ਨੂੰ, ਵਿਦੇਸ਼ ਮੰਤਰੀਆਂ ਨੂੰ ਰੋਕਣਾ ਚਾਹੀਦਾ ਹੈ। ਪਰਮਾਣੂ ਹਥਿਆਰਾਂ ਦੇ ਵਰਤੋਂ ਦੀ ਧਮਕੀ ਦੇਣਾ ਇਹ ਮਨੁੱਖਤਾ ਦੇ ਖਿਲਾਫ ਹੈ। ਔਰ ਤੁਹਾਡੀ ਗੱਲ ਬਿਲਕੁਲ ਠੀਕ ਹੈ, ਸਾਡੇ ਦੇਸ਼ ਦੇ ਵਿੱਚ ਵੀ ਮੀਡੀਆ ਦਾ ਇੱਕ ਹਿੱਸਾ, ਦੇਖੋ ਆਪਾਂ ਵੀ ਪੱਤਰਕਾਰ ਹਾਂ, ਹੁਣ ਆਪਾਂ ਪੱਤਰਕਾਰ ਹੋ ਕੇ ਪੱਤਰਕਾਰ ਭਾਈਚਾਰੇ ਦੀ ਕ੍ਰਿਟਿਸਿਜ਼ਮ ਕਰੀਏ ਚੰਗਾ ਨਹੀਂ ਲੱਗਦਾ, ਪਰ ਸਾਡੇ ਵੀ ਪੱਤਰਕਾਰ ਭਾਈਚਾਰੇ ਦੇ ਇੱਕ ਹਿੱਸੇ ਨੂੰ ਸ਼ਰਮ ਚਾਹੀਦੀ ਹੈ। ਤੁਸੀਂ ਕਿਸੇ ਪਾਰਟੀ ਦੀ ਸਪੋਰਟ ਕਰਨੀ ਹੈ ਕਰੋ, ਤੁਸੀਂ ਇਸ਼ਤਿਹਾਰ ਲੈ ਕੇ ਕਿਸੇ ਦਾ ਪੱਖ ਪੂਰਨਾ ਪੂਰੋ, ਤੁਸੀਂ ਕਿਸੇ ਦੇ ਨਾਲ ਨਿੱਜੀ ਤੌਰ ਤੇ ਸਮਰਥਨ ਕਰਨਾ ਹੈ ਵੀ ਉਹ ਬੰਦਾ ਦੇਸ਼ ਨਾਲ ਖੜਾ ਹੈ, punjab ਨਾਲ ਖੜਾ ਹੈ, ਉਹ ਵੀ ਕਰੋ, ਉਹ ਤੁਹਾਡਾ ਹੱਕ ਹੈ।
ਜੀ
ਪਰ ਤੁਸੀਂ ਇਸ ਤਰੀਕੇ ਨਾਲ ਰਿਪੋਰਟਿੰਗ ਕਰ ਰਹੇ ਹੋ ਔਰ ਤੁਸੀਂ ਬਾਰ-ਬਾਰ ਪਰਮਾਣੂ ਹਥਿਆਰਾਂ ਦੀ ਵਰਤੋਂ ਦੇ ਢੰਗ ਤਰੀਕੇ ਦੱਸ ਰਹੇ ਹੋ ਵੀ ਜੇ ਪਰਮਾਣੂ ਹਥਿਆਰ ਚਲਾ ਦਿੱਤਾ ਗਿਆ ਇੰਨਾ ਵਿਨਾਸ਼ ਹੋਏਗਾ, ਪਰਮਾਣੂ ਹਥਿਆਰ ਸਾਡੇ ਕੋਲੇ ਐਡਾ ਪਰਮਾਣੂ ਹਥਿਆਰ ਹੈ, ਜੇ ਪਾਕਿਸਤਾਨ ਕੋਲੇ ਐਡਾ ਤੇ ਸਾਡੇ ਕੋਲੇ ਐਡਾ।
ਔਰ ਦੋਨੋਂ ਪਾਸੇ।
ਮੈਨੂੰ ਲੱਗਦਾ ਕਿ ਟੈਲੀਵਿਜ਼ਨ ਨੂੰ ਜਿਹੜੀ ਪਰਮਾਣੂ ਹਥਿਆਰਾਂ ਦੀ ਜੰਗ ਹੈ ਉਹਦਾ ਜ਼ਿਕਰ ਨਹੀਂ ਕਰਨਾ ਚਾਹੀਦਾ, ਉਹ ਜ਼ਿਕਰ ਨਹੀਂ ਕਰਨਾ ਚਾਹੀਦਾ, ਪਰਮਾਣੂ ਹਥਿਆਰਾਂ ਦੀ ਜੰਗ ਦਾ ਜ਼ਿਕਰ ਨਹੀਂ ਕਰਨਾ ਚਾਹੀਦਾ। ਸੰਦੀਪ ਜੀ, ਪਾਕਿਸਤਾਨ ਦਾ ਭਰੋਸਾ ਕੋਈ ਨਹੀਂ। ਤੁਸੀਂ ਵੇਖੋ ਪਾਕਿਸਤਾਨ ਦੀ ਫੌਜ, ਉਹ ਪਾਕਿਸਤਾਨ ਦੇ ਵਿੱਚ ਪਿੱਛੇ ਜਿਹੇ ਅੱਤਵਾਦੀਆਂ ਨੇ ਰੇਲ ਗੱਡੀ ਤੇ ਕਬਜ਼ਾ ਕਰ ਲਿਆ ਸੀ।
ਬਿਲਕੁਲ।
ਔਰ ਪਾਕਿਸਤਾਨ ਦੀ ਫੌਜ ਸਮਰੱਥ ਨਹੀਂ ਹੈ ਪਾਕਿਸਤਾਨ 'ਚ ਅੱਤਵਾਦ ਨੂੰ ਕੰਟਰੋਲ ਕਰਨ ਲਈ। ਇੱਕ ਤਾਂ ਉਹ ਆਪ ਉਹਦੇ ਤੇ ਇਲਜ਼ਾਮ ਲੱਗਦੇ ਨੇ ਕਿ ਅੱਤਵਾਦ ਨੂੰ ਉਤਸ਼ਾਹਿਤ ਕਰਦੀ ਹੈ। ਦੂਸਰਾ, ਪਾਕਿਸਤਾਨ ਦੇ ਵਿੱਚ ਕਈ ਤਰ੍ਹਾਂ ਦੇ ਅੱਤਵਾਦੀ ਗਰੁੱਪ ਨੇ, ਕਈ ਫੌਜ ਦੇ ਨਾਲ ਨੇ, ਕਈ ਫੌਜ ਦੇ ਐਂਟੀ ਨੇ। ਸੋ ਪਾਕਿਸਤਾਨ ਦੇ ਵਿੱਚ ਜਿਹੜਾ ਅਸਲਾ ਪਿਆ ਹੈ, ਅਗਰ ਉਹ ਪਾਕਿਸਤਾਨ ਵਿਰੋਧੀ ਅੱਤਵਾਦੀਆਂ ਦੇ ਹੱਥ ਲੱਗ ਗਿਆ, ਉਹ ਵੀ ਘਾਤਕ ਹੈ। ਇਸ ਕਰਕੇ ਪਰਮਾਣੂ ਜੰਗ ਦੀ ਗੱਲ ਜ਼ਰੂਰਤ ਤੋਂ ਵੱਧ ਨਹੀਂ ਕਰਨੀ ਚਾਹੀਦੀ। ਪਰਮਾਣੂ ਜੰਗ ਕਦੇ ਨਹੀਂ ਹੋਣੀ ਚਾਹੀਦੀ। ਵੈਸੇ ਤਾਂ ਜੰਗ ਹੋਣੀ ਨਹੀਂ ਚਾਹੀਦੀ, ਪਰ ਕਈ ਵਾਰੀ ਅਗਰ ਜੰਗ ਜ਼ਰੂਰੀ ਹੈ ਤੇ ਤੁਸੀਂ ਗੈਰ ਪਰਮਾਣੂ ਜੰਗ ਦੇ ਨਾਲ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕੋਈ ਹਿੱਸਾ ਖੋਹ ਲਿਆ, ਤੁਸੀਂ ਵਾਪਸ ਕਬਜ਼ਾ ਲੈਣਾ ਹੈ, ਤੇ ਤੁਸੀਂ ਗੈਰ ਪਰਮਾਣੂ ਜੰਗ, ਉਹ ਵੀ ਮਜਬੂਰੀ 'ਚ, ਕਿਉਂਕਿ ਉਹ ਹੁੰਦੀਆਂ ਨਹੀਂ। ਵੈਸੇ ਤਾਂ ਕੋਈ ਵੀ ਜੰਗ ਨਹੀਂ ਹੋਣੀ ਚਾਹੀਦੀ, ਹਰ ਜੰਗ ਦੇ ਖਿਲਾਫ ਆ, ਕਿਉਂਕਿ ਜੰਗ ਜੰਗ ਹੁੰਦੀ। ਹੁਣ ਜਿਹੜਾ ਆ ਰੌਲਾ ਪਿਆ ਨਾ ਜੀ ਵੀ ਪਾਕਿਸਤਾਨ ਨਾਲ ਯੁੱਧ ਲੱਗ ਜਾਣਾ, ਤੁਸੀਂ punjab ਦੀ ਸਰਹੱਦ ਤੇ ਜਾਓ, ਲੋਕਾਂ ਨੇ ਘਰਾਂ 'ਚ ਬੰਕਰ ਬਣਾਏ ਸੀ, ਘਰਾਂ 'ਚ ਬੰਕਰ ਬਣਾਏ ਹੋਏ ਨੇ, ਉਹਨਾਂ ਨੂੰ ਚਿੰਤਾ ਵੀ ਜੇ ਕਿਤੇ ਜੰਗ ਲੱਗ ਗਈ ਤੇ ਫਿਰ ਟਰੈਕਟਰ ਟਰਾਲੀਆਂ ਤੇ ਸਮਾਨ ਲੈ ਕੇ ਜਾਣਾ ਪਊਗਾ, ਲੋਕਾਂ ਦੀ ਖੇਤੀ ਤਬਾਹ, ਲੋਕਾਂ ਦੇ ਪਸ਼ੂ ਤਬਾਹ। ਸੋ ਜੰਗ ਕਿਸੇ ਸਮੱਸਿਆ ਦਾ ਹੱਲ ਨਹੀਂ। ਸੋ ਮੇਰਾ ਇਹ ਮੰਨਣਾ ਹੈ ਕਿ ਪਰਮਾਣੂ ਜੰਗ ਦੀ ਗੱਲ ਟੈਲੀਵਿਜ਼ਨ ਤੇ ਕਰਨੀ ਹੋਈ ਨਹੀਂ ਚਾਹੀਦੀ। ਔਰ ਭਾਰਤ ਸਰਕਾਰ ਨੂੰ ਇੱਕ ਹੋਰ ਸਖਤ ਕਦਮ ਚੁੱਕਣਾ ਚਾਹੀਦਾ ਹੈ। ਪਾਕਿਸਤਾਨ ਦੇ ਸਾਰੇ ਟੈਲੀਵਿਜ਼ਨ ਚੈਨਲ ਔਰ ਉੱਥੋਂ ਦੇ ਸਾਰੇ YouTube ਔਰ ਸੋਸ਼ਲ ਮੀਡੀਆ ਦੇ ਚੈਨਲ ਇੰਡੀਆ 'ਚ ਬੈਨ ਕਰ ਦੇਣੇ ਚਾਹੀਦੇ ਨੇ, ਔਰ ਉਹਨਾਂ ਨੂੰ ਵੀ ਬੈਨ ਕਰ ਦੇਣਾ ਚਾਹੀਦਾ ਹੈ ਸਾਡਾ ਉਹ ਮੀਡੀਆ ਜਿਹੜਾ ਪਰਮਾਣੂ ਜੰਗ ਦੀ ਜਾਂ ਹਥਿਆਰਾਂ ਦੀ ਗੱਲ ਕਰਦਾ।
ਜੀ
ਸੋ ਮੈਨੂੰ ਲੱਗਦਾ ਕਿ ਇਹ ਵੇਲਾ ਆ ਗਿਆ, ਭਾਰਤ ਨੂੰ ਤਾਂ ਕਰ ਦੇਣਾ ਚਾਹੀਦਾ ਕਿ ਪਾਕਿਸਤਾਨ ਦੇ ਸਾਰੇ ਟੈਲੀਵਿਜ਼ਨ ਔਰ ਉੱਥੋਂ ਦੇ ਸਾਰੇ YouTube channel, social media channel Bharat 'ਚ ਬੈਨ ਕਰ ਦੇਣੇ ਚਾਹੀਦੇ ਨੇ। ਉਹਦੇ ਨਾਲ ਕੁੜੱਤਣ ਘਟ ਜੂਗੀ। ਰੌਲਾ ਜਿਹੜਾ ਸੰਦੀਪ ਜੀ ਆਮ ਲੋਕਾਂ ਦਾ ਨਹੀਂ, ਰੌਲਾ ਆਮ ਲੋਕਾਂ ਦਾ ਨਹੀਂ, ਰੌਲਾ ਹੈਗਾ ਪਾਕਿਸਤਾਨ ਦੀ ਫੌਜ ਦਾ, ਪਾਕਿਸਤਾਨ ਦੇ ਅੱਤਵਾਦੀਆਂ ਦਾ। ਉੱਥੋਂ ਦੇ ਆਮ ਲੋਕ ਤਾਂ ਉੱਥੋਂ ਦੀ ਫੌਜ ਦੇ ਹੀ ਖਿਲਾਫ ਹੈ, ਅਸੀਂ ਆਮ ਦੇਖਦੇ ਹਾਂ।
ਜੀ। ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ,
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ। ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।